ਲਓ ਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਹਰ ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਜੀ ਕੋਟਕਪੂਰਾ ਮੰਡੀ ਦੇ ਵਿੱਚ। ਸਾਹਮਣੇ ਬਾਈ ਜੀ ਹਰੇ ਚਾਰੇ ਦੀ ਟਰਾਲੀ ਵੀ ਲੈ ਕੇ ਆ ਗਿਆ ਬਾਈ। ਹਰੇ ਚਾਰੇ ਦੀ ਜਿਹੜੀ ਬੋਲੀ ਆ ਬਾਈ ਜੀ, ਉਹ ਕੋਟਕਪੂਰਾ ਮੰਡੀ ਦੇ ਵਿੱਚ 11 ਵਜੇ ਹੁੰਦੀ ਹੈ। ਧਿਆਨ ਦਿਓ ਬਾਈ ਜੀ, 11 ਵਜੇ ਹੁੰਦੀ ਹੈ ਹਰੇ ਚਾਰੇ ਦੀ ਬੋਲੀ। ਤੇ ਹਰੇ ਚਾਰੇ ਦਾ ਰੇਟ ਜਿਹੜਾ ਜੀ ਕੱਲ੍ਹ ਦਾ ਲੱਗਿਆ ਜੀ 250 ਤੋਂ ਲੈ ਕੇ 350 ਤੱਕ ਲੱਗਿਆ ਜੀ ਇਹ ਰੇਟ। ਬਾਕੀ ਹਰ ਰੋਜ਼ ਦੇ ਹੁੰਦੇ ਆ ਬਾਈ ਜੀ, ਇਹ ਜ਼ਰੂਰ ਧਿਆਨ ਦਿਆ ਕਰੋ। ਕੱਲ੍ਹ ਲੱਗਿਆ 250 ਤੋਂ ਲੈ ਕੇ 350 ਤੱਕ ਗਿਆ ਜੀ। ਅੱਜ ਦੋ ਟਰਾਲੀਆਂ ਸਾਹਮਣੇ ਖੜੀਆਂ ਤੇ ਲੇਕਿਨ ਬੋਲੀ ਜਿਹੜੀ 11 ਵਜੇ ਹੁੰਦੀ ਹੈ ਤੇ ਤੂੜੀ ਦੀ ਬੋਲੀ ਬਾਈ ਜੀ 7:30 ਵਜੇ ਹੁੰਦੀ ਆ। ਤੇ ਤਰੀਕ ਅੱਜ ਹੈਗੀ ਜੀ 11 ਨਵੰਬਰ 2025, ਜਗ੍ਹਾ ਕੋਟਕਪੂਰਾ ਮੰਡੀ ਤੇ ਸਮਾਂ ਜਿਹੜਾ ਜੀ 7:30 ਹੋਣ 'ਚ ਸਿਰਫ 5 ਮਿੰਟ ਰਹਿ ਗਏ ਤੇ 7:25 ਮਿੰਟ ਹੋ ਗਏ ਤੇ 5 ਮਿੰਟਾਂ ਨੂੰ ਬੋਲੀ ਸ਼ੁਰੂ ਹੋਣੀ ਹੈ ਤੂੜੀ ਦੀ। ਤੇ ਦਿਖਾਉਣੇ ਆ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ ਦੇ ਤੂੜੀ ਦੇ ਜੀ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਇਕ ਸ਼ੇਅਰ ਤੇ ਕਮੈਂਟ ਕਰਨਾ ਆਪਣੀ ਵੀਡੀਓ ਤੇ ਨਾ ਭੁੱਲਣਾ। ਤੇ ਬਾਕੀ ਬਾਈ ਜੀ ਦਿੱਤੇ ਹੋਏ ਨੰਬਰ ਤੇ ਆਪਣੇ ਨਾਲ ਸੰਪਰਕ ਕਰ ਸਕਦਾ, ਜੇਕਰ ਕਿਸੇ ਕਿਸਾਨ ਵੀਰ ਨੇ ਬਾਸਮਤੀ ਜਾਂ ਕਣਕ ਵੇਚਣੀ ਹੋਵੇ, ਉਹ ਆਪਣੇ ਚੱਲਦੇ ਨੰਬਰ ਤੇ ਸੰਪਰਕ ਕਰ ਸਕਦੇ ਜੀ। ਲਓ ਜੀ, ਆਪਾਂ ਬੋਲੀ ਜਿਹੜਾ ਸ਼ੁਰੂ ਹੋ ਗਈ, ਦਿਖਾਉਣੇ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ ਦੇ, ਤੇ ਜੁੜੇ ਰਿਹਾ ਕਰੋ ਵੀਡੀਓ ਦੇ ਨਾਲ ਜੀ। ਲਓ ਜੀ, ਸਾਹਮਣੇ ਜਿਹੜੀ ਤੂੜੀ ਦੀ ਬੋਲੀ ਜਿਹੜੀ ਸ਼ੁਰੂ ਹੋ ਚੁੱਕੀ ਆ, ਦਿਖਾਉਣੇ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ ਦੇ ਜੀ। ਪਹਿਲੀ ਟਰਾਲੀ ਦੀ ਬੋਲੀ ਸ਼ੁਰੂ ਹੋ ਚੁੱਕੀ ਆ।
ਬੋਲੋ ਹੀ ਬੋਲੋ।
ਲਓ ਜੀ, ਪਹਿਲੀ ਟਰਾਲੀ ਦੀ ਜਿਹੜੀ ਬੋਲੀ ਹੋ ਚੁੱਕੀ ਆ, ਦੂਜੀ ਟਰਾਲੀ ਦੇਖਦੇ ਆ ਕਿੱਥੋਂ ਤੱਕ ਜਾਂਦੀ ਆ ਜੀ। ਅੱਜ ਨਗ ਸਾਰੇ 4-5 ਹੀ ਆਏ ਆ ਜੀ, ਪੰਜ ਕੁ ਨਗ ਆਏ ਆ ਟੋਟਲ, ਪੰਜ ਟਰਾਲੀਆਂ ਆਈਆਂ ਤੂੜੀ ਦੀਆਂ ਜੀ।
ਕਿਹਦੀ ਹੈ ਬਾਈ ਟਰਾਲੀ? ਆਪਣੀ ਆਪਣੀ ਹੈ, ਅੰਦਰਲੀ ਹੈ। ਇਹ ਤੇ ਦੋ
ਲਓ ਜੀ, ਅੰਦਰ ਦੀ ਟਰਾਲੀ ਹੈ ਜੀ, ਦੂਜੀ ਟਰਾਲੀ ਅੰਦਰ ਦੀ ਤੂੜੀ ਹੈ ਜੀ।
ਅੰਦਰ ਦੀ ਤੂੜੀ ਬੋਲੋ ਬਾਈ, ਬੋਲੋ ਬੋਲੋ। 300 ਰੁਪਿਆ, 300,
350,
350, 55, 60, 65, 70, 75, 80, 380 ਰੁਪਏ, 380। ਬੋਲਣਾ ਬਾਈ ਨੇ।
380 ਰੁਪਏ ਬਾਈ ਜੀ।
ਲਓ ਜੀ, ਦੂਜੀ ਟਰਾਲੀ ਗਈ ਹੈ 380 ਰੁਪਏ। ਅੰਦਰ ਦੀ ਤੂੜੀ ਸੀ, 380 ਰੁਪਏ ਲੱਗੀ ਹੈ ਦੂਜੀ ਟਰਾਲੀ। ਤੇ ਲਓ ਜੀ, ਨਗ ਸਾਰੇ ਤਿੰਨ ਹੋਰ ਰਹਿ ਗਏ ਜੀ ਬਸ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਤੇ ਸ਼ੇਅਰ ਤੇ ਕਮੈਂਟ ਕਰਨਾ ਆਪਣੀ ਵੀਡੀਓ ਤੇ ਨਾ ਭੁੱਲਣਾ। ਤੇ ਬਾਕੀ ਆਪਾਂ ਤੁਹਾਨੂੰ ਦੱਸਿਆ ਹੀ ਹੈ ਬਾਈ ਜੀ ਕਿਸਾਨ ਵੀਰੋ, ਜਿਹੜੀ ਹਰੇ ਚਾਰੇ ਦੀ ਬੋਲੀ ਹੁੰਦੀ ਹੈ ਜੀ, ਉਹ 11 ਵਜੇ ਹੁੰਦੀ ਹੈ ਜੀ, ਪੂਰੇ 11 ਵਜੇ। ਤੇ ਹਰੇ ਚਾਰੇ ਦਾ ਜਿਹੜਾ ਰੇਟ ਹੈ ਜੀ, ਉਹ 250 ਤੋਂ ਲੈ ਕੇ 350 ਰੁਪਏ ਤੱਕ ਹੈਗਾ ਹਰੇ ਚਾਰੇ ਦਾ ਰੇਟ ਕੱਲ੍ਹ ਦਾ ਜੀ, 10 ਤਰੀਕ ਦਾ ਜੀ। ਅੱਜ ਦਾ ਹਜੇ ਕੋਈ ਪਤਾ ਨਹੀਂਗਾ। ਤੇ ਬਾਕੀ ਰੇਟ ਜਿਹੜੇ ਹਰ ਰੋਜ਼ ਦੇ ਹੁੰਦੇ ਆ ਬਾਈ ਜੀ, ਇਹ ਵੀ ਧਿਆਨ ਜ਼ਰੂਰ ਦਿਆ ਕਰੋ। ਅੱਜ ਹੈਗੇ ਜੀ 11 ਨਵੰਬਰ 2025।
380 ਰੁਪਏ ਯਾਰ।
ਹਾਂ।
380 ਰੁਪਏ। 400 ਰੁਪਇਆ। 5, 405, 10, 15, 415, 20, 25, 30, 35, 40, 45, 450, 55, 60, 65, 70, 75, 80, 480 ਬੋਲਾਂਗੇ ਨਾ? 480 ਰੁਪਏ ਬਾਈ ਕਿਹਦੀ ਆ?
ਲਓ ਜੀ, ਇਹ ਟਰਾਲੀ ਲੱਗੀ 480 ਰੁਪਏ ਜੀ। 500 ਦੇ ਆਸ-ਪਾਸ ਟਰਾਲੀ ਅੱਜ ਪਹੁੰਚ ਚੁੱਕੀ ਹੈ ਜੀ। ਦੋ ਨਗ ਹੋਰ ਰਹਿ ਗਏ ਜੀ, ਦੇਖਦੇ ਹਾਂ ਸ਼ਾਇਦ ਅੱਜ ਪਹੁੰਚ ਜੇ, 500 ਨੂੰ ਟੱਚ ਕਰ ਜੇ। 480 ਰੁਪਏ ਤੱਕ ਹੁਣ ਤੱਕ ਜਿਹੜਾ ਸਿਰਾ ਰੇਟ ਲੱਗਿਆ ਜੀ 480 ਰੁਪਏ। ਲਓ ਜੀ, ਦੋ ਨਗ ਰਹਿ ਗਏ ਬਸ ਹੋਰ।
ਆਪਣੀ ਅੰਦਰ ਦੀ ਥੋੜੀ ਬੋਲੋ ਬਾਈ। 380 ਰੁਪਏ ਯਾਰ। 85 ਕਿੰਨੇ ਜਾਏਗਾ? 85, 90, 95, 400, 5, 10, 15, 20, 25, 30, 35, 40, 45, 450, 55, 60, 70, 75, 80, 85, 85 ਬੋਲਾਂਗੇ ਨਾ?
90 ਕਰ ਦੋ।
90, 95, 500, 500 ਬੋਲਾਂਗੇ ਨਾ?
500 ਕਰ ਦੋ।
500 ਰੁਪਏ ਬਈ ਇਹ ਜਾਣੀ ਬਾਈ।
ਲਓ ਜੀ, ਗੱਲ ਉਹੀ ਹੋ ਗਈ ਜੀ, 500 ਨੂੰ ਟੱਚ ਕਰ ਗਈ ਜੀ ਤੂੜੀ, 500 ਰੁਪਏ ਰੇਟ ਹੋ ਗਿਆ ਜੀ ਕੋਟਕਪੂਰਾ ਮੰਡੀ ਦਾ ਅੱਜ। ਤੇ ਲਓ ਜੀ, ਨਗ ਇੱਕ ਰਹਿ ਗਿਆ ਜੀ, ਅੰਦਰ ਦੀ ਤੂੜੀ ਦਾ ਰੇਟ ਹੋਇਆ ਜੀ 500। ਜਿਹੜੀ ਆਪਾਂ ਗੱਲ ਕਹਿੰਦੇ ਸੀ ਉਹ ਹੋ ਚੁੱਕੀ ਹੈ ਜੀ। ਰੇਟ ਜਿਹੜਾ ਜੀ 500 ਨੂੰ ਪਾਰ ਸ਼ਾਇਦ ਕਰ ਵੀ ਸਕਦਾ ਤੇ ਹੋ ਵੀ ਸਕਦਾ, ਅਗਲੀ ਟਰਾਲੀ ਦਾ ਦੇਖਦੇ ਆ। ਤੇ ਲਓ ਜੀ, ਲਾਸਟ ਨਗ ਰਹਿ ਗਿਆ, ਲਾਸਟ ਟਰਾਲੀ ਹੈ ਬਾਈ ਜੀ। ਤੇ ਇਹ ਵੀ ਤੂੜੀ ਅੰਦਰ ਦੀ ਚਿੱਟੀ ਹੈ, ਜਮਾਂ ਸਾਫ਼ ਆ। ਦੇਖੋ ਪੰਡਾਂ ਦੇ ਵਿੱਚ ਦਿਖ ਰਹੀ ਹੈ, ਪੂਰੀ ਸਾਫ਼ ਆ, ਜਮਾਂ ਚਿੱਟੀ ਤੂੜੀ ਆ। ਹਾਂ, ਪਹਿਲਾਂ ਬੰਦ ਕਰ ਲੈ ਜਾਂ ਫੋਨ ਕਰ ਲਾ, ਸੁਣਦਾ ਨਹੀਂ ਕੋ ਜਾਂ ਸੁਣਦਾ ਨਹੀਂ ਕੋ।
ਚੰਗੀ ਆ। ਕਿੰਨੇ ਜਾਏਗਾ ਬਈ?
ਹਾਂ,
ਕਿੰਨੇ
ਠੀਕ ਨੇ, ਚੱਲ ਵੜਾਂਗੇ।
ਨਹੀਂ ਪੁੱਛਿਆ ਮੁੜ ਕੇ ਨਾ ਜਾਵੇ।
ਉਹ ਆਹੀ ਗੱਲ ਬੋਲੀ ਜਾਵੇ ਮੁੜ ਕੇ ਫਿਰ।
ਕਿਰਾਇਆ ਵੀ ਦੱਸ ਬੋਲੋ ਵੀ 500 ਰੁਪਿਆ ਬੋਲੋ ਜੀ। 350 55 60 65 400 5 10 15 20 25 30 35 450 55 455 60 65 70 75 80 85 90 95 500 5 10 510 ਬੋਲਾਂਗੇ ਨਾ।
400 10 20 30 50
510 ਰੁਪਏ।
ਲਓ ਜੀ, ਲਾਸਟ ਨਗ ਸੀਗਾ ਤੇ 500 ਦੇ 10 ਲੱਗ ਗਿਆ ਬਾਈ ਜੀ। ਅੱਜ ਦਾ ਰੇਟ ਜਿਹੜਾ ਸਿਰਾ ਰੇਟ ਲੱਗਿਆ ਜੀ, 500 ਤੇ 10 ਰੁਪਏ ਲੱਗਿਆ ਜੀ ਕੋਟਕਪੂਰਾ ਮੰਡੀ ਦਾ ਜੀ, 500 ਤੇ 10 ਰੁਪਏ ਜੀ। ਤੇ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜੀ। ਅੱਜ ਦੇ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਸਵੇਰ ਦੇ ਨਾਲ, ਨਵੇਂ ਰੇਟਾਂ ਦੇ ਨਾਲ ਤੇ ਨਵੀਂ ਤੂੜੀ ਦੇ ਨਾਲ ਜੀ।